ਤੁਸੀਂ ਵੀਰੇ ਕਿਸੇ ਦੇ ਘਰ ਦੇ ਵਿੱਚ ਇਦਾਂ ਥੋੜਾ ਕੋਈ ਹਿਸਾਬ ਤਾਂ ਹੋਵੇਗਾ ਹੈ ਰਾਤ ਬਰਾ ਦੇ ਵਾਲੇ 5:00 ਵਜੇ ਤੁਸੀਂ ਆ ਗਏ ਯਾਰ ਆਜੋ ਆਜੋ ਇੱਕ ਨਹੀਂ ਯਾਰ ਅਸੀਂ ਕੋਈ 10 ਬਲੈਕੀ ਆ ਵੀਰੇ ਪਹਿਲਾਂ ਦੱਸੋ ਮੈਨੂੰ ਯਾਰ ਕੋਈ ਬਲੈਕੀ ਆ ਨਾ ਅਸੀਂ ਅੱਤ ਫੇਰ ਦੱਸੋ ਯਾਰ ਕੋਈ ਕੀ ਹਿਸਾਬ ਦਾ ਵਾ ਦੱਸੋ ਨਹੀਂ ਲੈ ਦੱਸ ਆ ਦੱਸ ਹੈ ਨਹੀਂ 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 ਚੋਰਾਂ ਨਾਲੋਂ ਸਾਡੇ ਨਾਲ ਤੁਸੀਂ ਕਰਦੇ ਨਹੀਂ ਪਾਏਗੇ ਨਹੀਂ ਡਿਊਟੀ ਕਰ ਨਹੀਂ ਡਿਊਟੀ ਆ ਕੋਈ ਡਿਊਟੀ ਕਾ ਦਿਆ ਕਾਦੀ ਡਿਊਟੀ ਵੀਰੇ ਤੁਹਾਡੇ ਕੋਲ ਡਿਊਟੀ ਕੋਈ ਫਟੇਗਾ ਤੁਰਦੇ ਆ ਪਹਿਲਾਂ ਹੀ ਫੋਨ ਆ ਜਾਂਦਾ ਠੀਕ ਹੈ ਨਾ ਇਹ ਬੰਦੇ ਆ ਰਹੇ ਆ ਪਹਿਲਾਂ ਫੋਨ ਆਇਆ ਤੁਸੀਂ ਕਿਤੇ ਇੱਕ ਥਾਂ ਤੇ ਥੋੜਾ ਜਾਣਦੇ ਨਹੀਂ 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 ਕਿੰਨੇ ਕੀ ਵੀਰੇ ਉਹ ਕਤਲ ਕਰਕੇ ਆ ਨਹੀਂ ਫਿਰ ਕੀ ਆ ਫਿਰ ਫਿਰ ਕੀ ਕੀ ਚੱਕਰ ਦੱਸੋ ਉਹ ਆਰਡਰ ਡਿਊਟੀ ਕਰਦੇ ਉਹ ਲਾਹਰ ਆਰਡਰ ਵੀਰੇ ਕਾਦੇ ਨਹੀਂ ਕਾਦੇ ਆਰਡਰ ਲੈ ਪਹਿਲਾਂ ਮੈਨੂੰ ਦੱਸੋ ਹੈ ਸਰ ਨਾ ਕਰੀ ਹਾਂ ਜੀ ਔਰ ਧਰਨਾ ਹੋਣਾ ਪਰ ਮੈਨੂੰ ਆਪਣੀ ਨੌਲੇਜ ਰੱਖਦੇ ਨਹੀਂ ਚਲ ਕੋਈ ਨਹੀਂ ਬੈਠੋ ਚਾਹ ਪੀਣੇ ਤੁਸੀਂ ਵੀਰੇ ਇੱਥੇ ਬੈਠੋ ਤੁਸੀਂ ਐਤਾ ਵੀਰੇ ਜਿਗਰ ਦਾ ਮੂਵੀ ਬਣਾਣਾ ਹੈ ਉਹ ਵੀ ਮੇਰੇ ਮੈਂ ਬਣਾਵਾਂਗਾ ਕੋਈ ਚੱਕਰ ਮੈਨੂੰ ਮੂਵੀ ਦੇਹੀਂ ਤੁਸੀਂ ਕੋਈ ਗਲਤ ਨਹੀਂ ਕਰਨਾ ਕੋਈ ਨਹੀਂ ਵੀਰੇ ਗਲਤੀ ਐਸੇ ਇਸ ਤੋਂ ਦੇਖੋ ਭਾਈ ਜੀ ਫਿਰ ਜੇ ਇਹ ਨਾ ਧਰਨੇ ਦੇਣੇ ਤੇ ਉਹ ਵੀ ਗਲਤ ਹੈ ਤਰਨੇ ਦੇਣੇ ਕੋਈ ਤੁਹਾਡੇ ਕੋਲ ਕੋਈ ਹੈਗਾ ਉਹਦੇ ਕੋਲ ਉਹਨੂੰ ਕੋਈ ਰਾਜਤਾ ਕੋਈ ਬਲਾਜੀ ਦਾ ਵੀਰੇ ਹੈਗਾ ਕੈਸ ਵਸਾਈ ਨਹੀਂ ਕਰਦੇ ਤੁਹਾਡੇ ਵੀਰੇ ਡਿਊਟੀ ਬੰਦੀ ਠੀਕਾ ਵੀਰੇ ਡਿਊਟੀ ਬੰਦੀ ਤੁਸੀਂ ਆਓ ਤੁਸੀਂ ਬੈਠੋ ਤੁਸੀਂ ਦੇਖੋ ਤੁਸੀਂ ਵੇਖੋ ਕੋਈ ਗੱਲ ਨਾ ਅੰਦਰ ਵੜਨਾ ਗਲਤ ਆ ਨਾ ਮੇਰਾ ਤੁਸੀਂ ਐ ਥੋੜਾ ਕੋਈ ਯਾਰ ਤੁਸੀਂ ਗਾਕ ਥੋੜੇ ਸੁੱਤੇ ਪੈ ਤੇ ਅੰਦਰ ਵੜ ਕੇ ਤੈਨੂੰ ਕਾਰ ਕਰਦਾ ਬਾਹਰ ਬਲਾਕ ਨਾਲ ਜਾਂ ਸਾਡੇ ਸਾਡੇ ਵੀਰੇ ਅੰਦਰ ਆ ਕੇ ਨਾਲ ਅਸੀਂ ਤੁਹਾਨੂੰ ਨਾਲ ਰਹਿ ਨਹੀਂ ਦਿੱਤਾ ਤੁਸੀਂ ਐਸਾ ਬਾਹਰ ਖੜੇ ਹੋ ਤੁਸੀਂ ਯਾਰ ਆ ਵੀ ਬਾਹਰ ਖੜੇ ਰਹੋਗੇ ਜਾਣ ਬੋਝ ਕੇ ਵੀਡੀਓ ਕੱਢ ਲੈਣੇ ਬਣਾਉਣ ਲੱਗ ਜਣੇ ਕੋਈ ਗੱਲ ਹੈ ਦੱਸ ਕਿਉਂ ਕੋਈ ਨਹੀਂ ਕੋਈ ਨਹੀਂ ਬਣਾ ਵੀਰੇ ਦੇਖੋ ਮੈਂ ਹਉਦੇ ਕਰੇ ਯਾਰ ਬਣਾ ਸਾ ਦਸ ਕੀ ਮੰਨੋ ਤੁਸੀਂ ਆਪਣਾ ਕੰਮ ਕਰੋ ਹੀ ਆਪਣਾ ਕੰਮ ਕਰੋ ਵੀਰੇ ਸਾਨੂੰ ਨਹੀਂ ਪਤਾ ਹੈਗਾ ਅਸੀਂ ਤਾਂ ਅਵਤਾਰ ਸੇ ਤਨ ਉਤਾਰ ਤੋ ਰਾਤਾ ਨਹੀਂ ਕੱਲ੍ਹ ਤਾਂ ਹੀ ਗਏ ਨੇ ਉਹਨਾਂ ਨੂੰ ਨਹੀਂ ਆਏ તુસી તો સવા લાશી લે લીય તુસી સારા કુછ પર ઇત તા ની જિંદાબાદ જિંદાબાદ જલમ સરકારા મુરતાબાત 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 સક સરકાર હાય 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 જલમ સરકારા હાય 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 લોક કી તંગ કરને વાલી સરકારા હાય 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 માધી સરકાર હાય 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 સરકાર મુરતાબાત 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 ਆਜ ਸੰਕੇਤਕ ਧਰਨਾ ਸੀ 2 ਘੰਟੇ ਦਾ ਸਿਰਫ ਸਰਕਾਰ ਨੂੰ ਗੱਲ ਚੁੱਭੀ ਹੈ ਇਹ ਟਡਜੇ ਵੱਖੀਏ ਦਰਦ ਹੋਇਆ ਹੈ ਜਨਨ ਸਰਕਾਰਾਂ ਐਸੇ ਤੋਂ ਤੰਗ ਆਈਆਂ ਨੇ ਕਿ ਧਰਨਾ ਕਿਉਂ ਲੱਗਣਾ ਹੈ ਰੇਲਾ ਕਿਉਂ ਰੁਕਦੀ ਲੱਗੀਆਂ ਨੇ ਆ ਖੜੀਆਂ ਨੇ ਬਾਹਰ ਤਿੰਨ ਗੱਡੀਆਂ ਪੁਲਿਸ ਚਾਰਜ ਫਿਰੇ ਖੜੀਆਂ ਠੇਹਰਾ ਪਾ ਕੇ ਕਿ ਕਿਤੇ ਜੇ 10 ਨੰਬਰੀਏ ਬਿਦਵਾਸ਼ ਜਿਵੇਂ ਕੋਈ ਭੱਜ ਜਾਂਦਾ ਹੁੰਦਾ ਹੈ ਰੈਸਟ ਕਰਨ ਵਾਸਤੇ ਆਏ ਨੇ ਗੇਟ ਤੇ ਦੇਖੋ ਤਿੰਨ ਗੱਡੀਆਂ ਆ ਬਾਰੇ ਬਾਰੇ ਕੈਮਰਾ ਮੜ ਗਿਆ ਕਿਵੇਂ ਜਾਬਰ ਕਰਨ ਦੋਸਤਿਆਂ ਨੇ ਸਰਕਾਰਾਂ ਅਰੈਸਟ ਕਰਨਾ ਲੈ ਕੇ ਜਾਣਾ ਹੈ ਕਿ ਜੇ ਅਸੀਂ ਸੰਘਰਸ਼ ਕਰਨ ਤੋਂ ਰੁਕਦੇ ਨਹੀਂ ਕਰਾਂਗੇ ਜਿੰਨਾ ਮਰਜ਼ੀ ਤੁਸੀਂ ਜਾਬਰ ਕਰਨਾ ਜ਼ੁਲਮ ਕਰੋ ਜ਼ੁਲਮ ਪਰ ਸਰਕਾਰਾਂ ਦੀ ਮਰਜ਼ੀ ਹੈ ਟੱਕਰ ਲਵਾਂਗੇ ਲੜਦੇ ਰਵਾਂਗੇ ਆਪਣਾ ਸੰਘਰਸ਼ ਜਾਰੀ ਰੱਖਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਮੈਂ ਪੁਵਾਦ ਪ੍ਰਧਾਨ ਮੱਖਣ ਸਿੰਘ ਗਿੱਗੇ ਮજરા ਹਰ ਇੱਕ ਪੁਵਾਦੀ ਨੂੰ ਹਰ ਇੱਕ ਪੁਵਾਦ ਦੇ ਉਸ ਨਾਗਰਿਕ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅੱਜ 225 ਸੋਧ ਬਿਲ ਰੱਦ ਕਰਾਉਣ ਵਾਸਤੇ 2 ਘੰਟੇ ਲਈ ਟ੍ਰੇਨਾਂ ਰੁਕਣੀਆਂ 1 ਵਜੇ ਸਹੀ ਸ਼ੰਭੂ ਬਾਰਡਰ ਦੇ ਕੋਲ ਜਾ ਜਾਵੇ ਸ਼ੰਭੂ ਰੇਲਵੇ ਟ੍ਰੈਕ ਤੇ ਪਹੁੰਚਿਆ ਜਾਵੇ ਮੇਰੇ ਘਰ ਦੇ ਮੂਰੇ ਪੁਲਿਸ ਦਾ ਸਖਤ ਪਹਿਰਾ ਹੈ ਪਰਮਾਤਮਾ ਕਰੇ ਮੈਂ ਉਹ ਪੈਰਾ ਤੋੜ ਕੇ ਮੈਂ ਵੀ ਜਰੂਰ ਪਹੁੰਚਾਂਗਾ ਪੁਆਦ ਇਲਾਕੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਜਰੂਰ ਪਹੁੰਚਾਂਗਾ ਹਰ ਹਾਲਤ 'ਚ ਪੁਆਦੀਆਂ ਨੂੰ ਮੇਰੀ ਬੇਨਤੀ ਹੈ ਕਿ ਅੱਜ ਆਪਣੇ ਪੁਆਦ ਦੇ ਵਿੱਚ ਸ਼ੰਪੂ ਦੇ ਵਿੱਚ ਰੇਲ ਰੁਕਣੀਆਂ ਅੰਦੋਲਨ ਦਾ ਹਿੱਸਾ ਬਣਨਾ ਹੈ ਇਹ ਕਾਲਾ ਕਾਨੂੰਨ 225 ਬਿਜਲੀ ਸੋਧ ਬਿੱਲ ਚਿੱਪਾਂ ਵਾਲੀ ਮੀਟਰ ਵਾਲਾ ਜਿਹੜਾ ਰੱਦ ਕਰਾਉਣ ਵਾਸਤੇ ਪੰਜਾਬ ਗਵਰਨਮੈਂਟ ਨੂੰ ਪੰਜਾਬ ਸਰਕਾਰ ਨੂੰ ਜੇ ਸੈਂਟਰ ਸਰਕਾਰ ਨੂੰ ਇੱਕ ਛੋਟਾ ਜਿਹਾ ਹਲੂਣਾ ਦੇਣ ਵਾਸਤੇ ਅੱਜ 2 ਘੰਟੇ ਵਾਸਤੇ ਟ੍ਰੇਨਾਂ ਰੁਕਣੀਆਂ ਨੇ ਸੋ ਪਵਾਦੀਆਂ ਨੂੰ ਮੇਰੀ ਬੇਨਤੀ ਹੈ ਜਰੂਰ ਪਵਾਦ ਦਾ ਮਾਨਵਤਾ ਉਹ ਜਾ ਕੇ ਪਟੜੀ ਦੇ ਉੱਤੇ ਆਪਣਾ ਟ੍ਰੇਨਾਂ ਰੋਕਣੀਆਂ ਮੈਂ ਵੀ ਬੇਨਤੀ ਕਰਦਾ ਮੇਰੇ ਘਰ ਦੇ ਮੂਹਰੇ ਗਿੱਗੇ ਮਜਰ ਦੇ ਵਿੱਚ ਪੁਲਿਸ ਦਾ ਵੱਡਾ ਪੈਰਾ ਲੱਗ ਚੁੱਕਿਆ ਹੈ ਕੱਲ ਦਾ ਕੱਲ ਸ਼ਾਮ ਦਾ ਤਾਂ ਮੈਂ ਉਹ ਤੋੜ ਕੇ ਪ੍ਰਮਾਤਮਾ ਕਿਰਪਾ ਕਰੇ ਮੈਂ ਜਰੂਰ ਪਹੁੰਚਾਂਗਾ 18 ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜਾ ਸੰਘਰਸ਼ ਹੋ ਰਿਹਾ ਹੈ ਇਹ ਕੇਐਮਐਮ ਦੀ ਕਾਰ ਵੱਲੋਂ ਹੋ ਰਿਹਾ ਹੈ ਤੋਂ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਜਿੰਦਾਬਾਦ ਜ਼ਰੂਰ ਪਹੁੰਚਾਂਗੇ ਤੇ ਤੁਸੀਂ ਜ਼ਰੂਰ ਪਹੁੰਚੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਜੀ ਠੀਕ ਹੈ ਅੱਜ ਦੀ ਬਾਜੀ ਜੇ ਤੁਹਾਨੂੰ ਚਨਾਬ ਦੀ ਬਾਜੀ ਮਿਲਦੀ